ਇਸ ਦਾ ਨਾਮ ਲੈ ਇੱਕ ਕਾਫੀ ਸੋਸ਼ਲ ਮੀਡੀਆ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ ਕੀ ਕੁਝ ਤਖਦੀ ਦੇ ਵਿੱਚ ਸਾਹਮਣੇ ਆਇਆ ਜੀ ਕੀ ਮਾਮਲਾ ਹੈ ਇਸ ਵਿੱਚ ਇੱਕ ਵਿਅਕਤੀ ਹੈਗਾ ਜਿਹੜੀ 17 ਤਰੀਕ ਨੂੰ ਪਰਮਜੀਤ ਸਿੰਘ ਮੌਤ ਹੋਈ ਹੈ ਉਸ ਬੰਦ ਵਿੱਚ ਸੋਸ਼ਲ ਮੀਡੀਆ ਤੇ ਅੱਜ ਮਾਰਨਿੰਗ ਜਿਹੜੀ ਆ ਉਹ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਸੰਬੰਧ ਵਿੱਚ ਅਸੀਂ ਇਹਦਾ ਤਸਦੀਕ ਕੀਤਾ ਸੀ ਇਸ ਦੀ ਵਾਈਫ ਜਿਹੜੀ ਆ ਨੀਰੂ ਕੌਰ ਉਹ ਵਿਲੇ ਸਰਪੰਚ ਹੈਗੀ ਆ ਉਸ ਦਾ ਬਿਆਨ ਅਸੀਂ ਕਲਮੰਦ ਕੀਤਾ ਸੀ ਉਦੀ ਸਿਸਟਰ ਤੇ ਜਿਹੜੇ ਅੰਤਮ ਰਸਮਾਂ ਦੌਰਾਨ ਜਿਨ੍ਹਾਂ ਨੇ ਉਸ ਦਾ ਉਸ ਨੂੰ ਇਸ਼ਨਾਨ ਕਰਵਾਇਆ ਸੀ ਉਹਨਾਂ ਦੇ ਬਿਆਨ ਕਲਮੰਦ ਕੀਤੇ ਗਏ ਨੇ ਇਸ ਦੀ ਜਿਹੜੀ ਮੌਤ ਆ ਉਹ ਟੂ ਟੂ ਹਾਰਟ ਅਟੈਕ ਹੋਈ ਹੈ ਕੋਈ ਗੋਲੀ ਲੱਗਣ ਨਾ ਨਹੀਂ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ ਤੇ ਇਸ ਦੇ ਇਲਾਵਾ ਜਿਹੜਾ ਸ਼ਖਸ ਗੋਲੀ ਚਲਾ ਰਿਹਾ ਹੈਗਾ ਜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਵੀਡੀਓ ਉਹਦੇ ਵਿੱਚ ਉਹ ਤਸਦੀਕ ਕੀਤਾ ਗਿਆ ਉਹ ਜਿਹੜਾ ਸ਼ੱਕੀ ਵਿਅਕਤੀ ਹੈਗਾ ਉਹ ਬੜੇ ਪਿੰਡ ਦਾ ਹਰਮਨ ਹੈਗਾ ਅਸੀਂ ਉਸ ਨੂੰ ਅੰਡਰ ਆਰਮਜ਼ ਐਕਟ ਬੁੱਕ ਕਰ ਰਹੇ ਹਾਂ ਤੇ ਤਪਤੀ استان ਜੋ ਵੀ ਉਹਦੇ ਕੋ ਇਹ ਜਿਹੜਾ ਅਸਲਾ ਹੈਗਾ ਉਹ ਲਾਇਸੈਂਸੀ ਆ ਕਿ ਗੈਰ ਲਾਇਸੈਂਸੀ ਵੀ ਤਸਦੀਕ ਕੀਤਾ ਜਾਵੇਗਾ। ਇਸ ਵਿੱਚ ਕੋਈ ਕੰਪਲੇਂਟ ਵਗੈਰਾ ਵੀ ਪੁਲਿਸ ਕੋਲ ਆਈ ਸੀ? ਨਹੀਂ ਇਸ ਵਿੱਚ ਕੋਈ ਵੀ ਪਰਿਵਾਰਕ ਮੈਂਬਰਾਂ ਵੱਲੋਂ ਕੋਈ ਕੰਪਲੇਂਟ ਨਹੀਂ ਆਈ। ਇਹ ਸਾਨੂੰ ਅੱਜ ਪੁਲਿਸ ਨੂੰ ਜਿਹੜੀ ਜਾਣਕਾਰੀ ਮਿਲੀ ਸੀ ਸੋਸ਼ਲ ਮੀਡੀਆ ਨਹੀਂ ਅੱਜ ਮਾਰਨਿੰਗ ਮਿਲੀ ਹੈ ਤੇ ਫੌਰੀ ਤੌਰ ਤੇ ਉੱਤੇ ਕਾਰਵਾਈ ਕੀਤੀ ਗਈ ਹੈਗੀ ਹੈ। ਤੇ ਐਫ ਆਈ ਆਰ ਜਿਹੜੀ ਆਮ ਜੈਕਟਰ ਹਿੰਦਰਜ ਕਰ ਰਹੇ ਹੈਗੇ ਆ। ਇਹ ਉਹ ਤਰ੍ਹਾਂ ਦਾ ਸਮਝਣ ਦਾ ਜੋ ਐਫਆਈਆਰ ਤੋਂ ਬਾਅਦ ਰੈਡ ਕਰਕੇ ਜਿਹੜੇ ਸ਼ੱਕੀ ਵਿਅਕਤੀ ਹੋਣਗੇ ਜਾਂ ਇਹਦੇ ਵਿੱਚ ਜਿਹਨਾਂ ਗੋਲੀ ਚਲਾਉਣ ਜਾਂ ਹੋਰ ਵੀ ਕੋਈ ਤੱਤ ਸਾਹਮਣੇ ਆਉਂਦੇ ਆ ਤੇ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਇਹ ਜਦੋਂ ਐਂਸੀਡ ਜਿਹੜਾ ਇਹ ਮੈਰਿਜ ਦਾ ਇਨਸੀਡੈਂਟ ਹੈਗਾ ਰਿਸ਼ਪਾਲ ਸਿੰਘ ਹੈ ਉਹਨਾਂ ਦੀ ਬੇਟੀ ਦੀ ਮੈਰਿਜ ਸੀ ਉਸ ਤਰ੍ਹਾਂ ਨੇ ਜਿਹੜਾ ਹਾਸਾ ਵਾਪਰਿਆ ਇਨਵੈਸਟੀਗੇਸ਼ਨ ਵਿੱਚ ਇਹ ਸਾਹਮਣੇ ਆਇਆ ਜਿਹੜਾ ਅਸਲਾ ਹੈਗਾ ਆ ਉਹ ਲਾਇਸੈਂਸੀ ਹੈ ਜਾਂ ਵਿਦਾਊਟ ਲਾਇਸੈਂਸੀ ਕੀ ਹੁਣ ਅਸੀਂ ਕਲੀਅਰ ਕਰ ਰਹੇ ਹੈਗੇ ਕਿ ਅਸਲਾ ਜਿਹੜਾ ਉਹ ਲਾਇਸੈਂਸੀ ਹੈ ਕਿ ਗੈਰ ਲਾਇਸੈਂਸੀ ਹੈ ਉਹ ਸੰਖੇਪਲੀਅਰ ਕਰ ਦਾਂਗੇ ਤੇ ਜਿਹੜੀ ਇਹਦੀ ਸ਼ਖਸੀ ਦੀ ਮੌਤ ਹੋਈ ਪਰਿਵਾਰਕ ਮੈਂਬਰਾਂ ਮੁਤਾਬਕ ਉਹ ਹਾਰਟ ਟੈਕਨੋਲ ਹੋਈ ਹੈ ਥੈਂਕ ਯੂ